ਇੱਕ ਵਾਰ ਹਾਥੀ ਦੇ ਬਚਪਨ ਵਿੱਚ ਉਸਦੇ ਪੈਰ ਨਾਲ ਇੱਕ ਰੱਸੀ ਬੰਨ੍ਹ ਦਿੱਤੀ ਜਾਂਦੀ ਹੈ, ਜੋ ਕਿ ਪਿੱਛੇ ਇੱਕ ਮਜ਼ਬੂਤ ਕਿੱਲੇ ਨਾਲ ਬੰਨ੍ਹੀ ਹੁੰਦੀ ਹੈ। ਉਹ ਛੋਟਾ ਹਾਥੀ ਬਹੁਤ ਜ਼ੋਰ ਲਾਉਂਦਾ ਹੈ ਕਿ ਉਹ ਉਸ ਤੋਂ ਆਪਣੇ ਆਪ ਨੂੰ ਛੁਡਾ ਸਕੇ, ਪਰ ਅਸਫਲ ਰਹਿੰਦਾ ਹੈ। ਅੰਤ ਉਹ ਹਾਰ ਮੰਨ ਲੈਂਦਾ ਹੈ ਤੇ ਸੋਚਦਾ ਹੈ ਕਿ ਮੈਂ ਇਸ ਤੋਂ ਕਦੇ ਨਹੀਂ ਛੁੱਟ ਸਕਦਾ। ਹੁਣ ਜਦੋਂ ਉਹ ਹਾਥੀ ਵੱਡਾ ਹੋ ਜਾਂਦਾ ਹੈ, ਫੇਰ ਵੀ ਉਸਦੇ ਪੈਰ ਨਾਲ ਉਹ ਰੱਸੀ ਬੰਨ੍ਹੀ ਜਾਂਦੀ ਹੈ ਤੇ ਹੁਣ ਉਹ ਇੰਨਾ ਤਾਕਤਵਰ ਹੈ ਕਿ ਜੇ ਉਹ ਚਾਹੇ ਤਾਂ ਇੱਕ ਸੈਕਿੰਡ ਵਿੱਚ ਉਹ ਰੱਸੀ ਤੋੜ ਸਕਦਾ ਹੈ। ਪਰ ਉਹ ਅਜਿਹਾ ਨਹੀਂ ਕਰਦਾ, ਕਿਉਂਕਿ ਉਸਨੇ ਮੰਨ ਲਿਆ ਹੈ ਕਿ ਰੱਸੀ ਉਸ ਤੋਂ ਜ਼ਿਆਦਾ ਤਾਕਤਵਰ। ਹੁਣ ਦੱਸੋ, ਉਸ ਨੂੰ ਰੱਸੀ ਨੇ ਰੋਕਿਆ ਹੋਇਆ ਹੈ ਜਾਂ ਉਸ ਦੀ ਸੋਚ ਨੇ ਉਸ ਨੂੰ ਰੋਕਿਆ ਹੋਇਆ ਹੈ? ਤੇ ਅਜਿਹੀਆਂ ਕਿੰਨੀਆਂ ਹੀ ਰੱਸੀਆਂ ਸਾਡੀ ਸੋਚ ਉੱਪਰ ਵੀ ਪਈਆਂ ਹੋਈਆਂ ਨੇ, ਭਾਵੇਂ ਉਹ ਜਾਤ ਹੋਵੇ, ਭਾਸ਼ਾ ਹੋਵੇ, ਲਿੰਗ ਹੋਵੇ, ਉਮਰ ਹੋਵੇ, ਪੜ੍ਹਾਈ ਦੀ ਦਰਜਾਬੰਦੀ ਹੋਵੇ, ਲੋਕ ਰਾਏ ਹੋਵੇ, ਰੀਤੀ ਰਿਵਾਜ ਹੋਣ ਜਾਂ ਸੋਸ਼ਲ ਮੀਡੀਆ ਵੀ ਹੋਵੇ। ਸਾਨੂੰ ਲੱਗਦਾ ਹੈ ਕਿ ਇਹਨਾਂ ਨੇ ਸਾਨੂੰ ਰੋਕਿਆ ਹੋਇਆ ਹੈ, ਪਰ ਅਜਿਹਾ ਨਹੀਂ ਹੈ। ਬਾਕੀ ਤੁਸੀਂ ਸੋਚੋ, ਕਿਉਂਕਿ ਗੱਲ ਤੁਹਾਡੀ ਸੋਚ ਦੀ ਹੀ ਹੈ। ਧੰਨਵਾਦ।